ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਆ ਕਿ ਤਹਿਸੀਲਾਂ ਸਭ ਤੋਂ ਵੱਧ ਲੁੱਟ ਹੁੰਦੀ ਸੀ ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਜ਼ੀਲਦਾਰ ਹੜਤਾਲ ਕਰਾਂਗੇ ਮੈਂ ਕਿਹਾ ਜੀ ਕੀ ਮੁੱਦਾ ਹੈ ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ ਮੈਂ ਕਿਹਾ ਚੱਲ ਸੰਸ ਦੇ ਦੀਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ ਕਰੋ ਹੜਤਾਲ ਮੈਂ ਕਿਹਾ ਕਲਮ ਛੋੜ ਹੜਤਾਲ ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ ਫਿਰ ਤੁਹਾਨੂੰ ਪਤਾ ਹੀ ਹੈ ਇੱਥੋਂ ਵਾਲਾ ਪਠਾਨਕੋਟ ਪਠਾਨਕੋਟ ਵਾਲਾ ਮਮਦੋਟ ਮਮਦੋਟ ਵਾਲਾ ਉਧਰ ਅਨੰਦਪੁਰ ਸਾਹਿਬ ਕਣੀ ਐ ਕਰਤਾ ਸਾਰਾ ਹੁਣ ਜਮਾ ਸੱਟ ਨੇ ਕਹਿੰਦੇ ਜਮਾ ਠੀਕ ਨਾਲੇ ਮੈਂ ਕਿਹਾ ਰਿਸਟਰੀ ਨਹੀਂ ਕਰਨੀ ਤੁਸੀਂ ਤੁਸੀਂ ਹੋਰ ਕੰਮ ਕਰੋ ਸਾਈਨ ਕਰਨੇ ਨੇ ਇਕੱਲੇ ਉਸੇ ਕੰਮ ਦੀ ਤਨਖਾਹ ਮਿਲਦੀ ਓਹਨਾਂ ਨੂੰ ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ ਸਾਈਨ ਕਰਤੇ ਮੈਂ ਮੇਰੇ ਨਾਲ ਤੇ ਸਾਈਨ ਹੋ ਗਏ ਮੈਂ ਰਿਸਟਰੀਆਂ ਕਰਦਾ ਬੁਗਾ ਕੇ ਮਾਰਦੇ ਰਿਸਟਰੀ ਓਏ ਗਲਤ ਲਿਖੀ ਹੋਈ ਐ ਬਸ ਕੀ ਕਰੋਗੇ ਤੁਸੀਂ ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਐ ਉਹੋ ਰੀਸਟਰੀ ਜੀ ਲਿਖ ਦਿੰਦੇ ਆ ਵੀ ਪੈਸੇ ਆ ਕੇ ਬਾਹਰ ਰਕਮ ਬਾ ਵਸੂਲ ਕਹਿੰਦਾ ਹਾਂ ਹਾਂ ਹੁਣ ਠੀਕ ਐ ਮੈਨੂੰ ਸਾਰਾ ਪਤਾ ਐ ਨਾ ਅੰਦਰ ਲੀਆਂ ਗੱਲਾਂ ਦਾ ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ ਇਹ ਤਾਂ ਕੀਮੋਥੈਰਪੀ ਕਰਨੀ ਪੈਣੀ ਐ ਇਹ ਰਿਸ਼ਵਤ ਖੋਰੀ ਕੈਂਸਰ ਐ ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ ਸਾਥ ਦੇ ਦਿਓ ਬਸ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਅਸੀਂ ਪੰਜਾਬ ਪੱਖੀ ਆ ਸਾਡੇ ਦਿਲ ਚ ਪੰਜਾਬ ਧੜਕਦਾ ਹੈ ਅਸੀਂ ਕਿਸੇ ਰੇਤੇ ਵਾਲੀ ਖੱਡ ਜਿੱਸਾ ਨਹੀਂ ਪਾਉਣਾ ਅਸੀਂ ਕਿਸੇ ਬੱਸਾਂ ਚਿੱਸਾ ਨਹੀਂ ਪਾਉਣਾ ਅਸੀਂ ਕਿਸੇ ਟਾਬਿਆਂ ਚਿੱਸਾ ਨਹੀਂ ਪਾਉਣਾ ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ ਚਿੱਸਾ ਪਾਉਣਾ ਹੋਰ ਕਿਤੇ ਹਿੱਸਾ ਨਹੀਂ ਪਾਉਣਾ